ਕੱਚੇ ਅੰਬਾਂ ਨੂੰ ਫਰੂਟ ਆਫ ਲਵ ਕਹਿੰਦੇ ਨੇ। ਕਿਉਂ ਕਹਿੰਦੇ ਨੇ? ਉਹਦੇ ਪਿੱਛੇ ਬਹੁਤ ਇੱਕ ਡਾਰਕ ਸੀਕ੍ਰੇਟ ਹੈ। ਇਹ ਚੀਜ਼ ਜਿਹੜੀ ਹੈ, ਕੱਚੇ ਅੰਬ ਜਿਹੜੇ ਨੇ, ਤੁਹਾਡੇ ਅੰਦਰ ਹੀਮੋਗਲੋਬਿਨ ਬਣਾ ਸਕਦੇ ਨੇ। ਇਹ ਰਿਚ ਇਨ ਆਇਰਨ ਨੇ। ਆਇਰਨ ਮੀਨਸ ਤੁਹਾਡੇ ਅੰਦਰ ਜੇ ਖੂਨ ਦੀ ਕਮੀ ਆ ਗਈ ਕਿਸੇ ਵੀ ਕਾਰਨ, ਕਮਜ਼ੋਰੀ ਕਰਕੇ, ਜਾਂ ਜਿਨ੍ਹਾਂ ਨੇ ਕਦੇ ਬਲੱਡ ਡੋਨੇਟ ਕੀਤਾ ਹੋਵੇ, ਉਹਨਾਂ ਦੇ ਅੰਦਰ ਅਕਸਰ ਖੂਨ ਦੀ ਕਮੀ ਆ ਜਾਂਦੀ ਹੈ। ਜੇ ਤੁਹਾਡੇ ਅੰਦਰ ਖੂਨ ਦੀ ਕਮੀ ਆ ਗਈ ਹੈ ਤੇ ਇਹ ਜਿਹੜੀ ਚੀਜ਼ ਹੈ, ਜਿਹੜਾ ਨੁਸਖਾ ਅੱਜ ਬਣਾ ਕੇ ਦੇਣ ਲੱਗੇ ਹਾਂ ਅਸੀਂ ਤੁਹਾਨੂੰ, ਕੱਚੇ ਅੰਬਾਂ ਵਾਲੀ ਚਟਨੀ, ਇਹ ਜਿਹੜੀ ਜਿਹਨੇ ਵੀ ਚੱਟ ਲਈ ਨਾ, ਉਹਦੀ ਜ਼ਿੰਦਗੀ ਜਿਹੜੀ ਹੈ ਨਾ, ਉਹ ਇੰਨੀ ਵਧੀਆ, ਇੰਨੀ ਸ਼ਾਨਦਾਰ ਹੋ ਜਾਏਗੀ, ਪੰਜਾਬੀ 'ਚ ਕਵਾਂ ਤੇ ਉਹਦੀ ਮੁੱਛ ਖੜੀ ਰਹੇਗੀ।
ਕੀ ਬਾਤ ਹੈ!
ਹਾਂਜੀ।
ਕੀ ਕਰੇਗਾ ਕੀ ਜੀ ਫਿਰ, ਤੁਸੀਂ ਇਹ ਵੀ ਦੱਸ ਦਿਓ ਹੁਣ ਨਾਲ।
ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਬਲੱਡ ਵਾਲਾ ਤਾਂ ਸਿਸਟਮ ਤੁਹਾਨੂੰ ਆਲਰੇਡੀ ਦੱਸ ਹੀ ਚੁੱਕਾ ਵਾਂ। ਇਹ ਕੰਮ ਕਰਦਾ ਮੇਲ ਫਰਟੀਲਿਟੀ ਦੇ ਉੱਤੇ, ਜਿਨ੍ਹਾਂ ਦਾ ਸਪਰਮ ਦੇ ਵਿੱਚ ਜਾਨ ਨਹੀਂ ਰਹੀ, ਜਿਨ੍ਹਾਂ ਦੇ ਸਪਰਮ ਦੀ ਕੁਆਲਿਟੀ ਨਹੀਂ ਰਹੀ, ਜਿਹੜਾ ਹੁਣ ਬੰਦਾ ਜਵਾਕ ਲੈਣ ਦੀ ਤਿਆਰੀ ਕਰਦਾ ਪਿਆ, ਜਿਹਦੀ ਉਮਰ ਜ਼ਿਆਦਾ ਹੋ ਗਈ, ਪੜ੍ਹਾਈ ਲਿਖਾਈ ਦੇ ਵਿੱਚ ਟਾਈਮ ਲੱਗ ਗਿਆ, ਕਹਿੰਦਾ ਜੀ ਨਹੀਂ ਜੀ, ਮੈਂ ਤਾਂ ਕੈਰੀਅਰ ਸੈੱਟ ਕਰਕੇ ਵਿਆਹ ਕਰਨਾ। ਜਦੋਂ ਉਹ ਜਵਾਕ ਲੈਣ ਦੀ ਕੋਸ਼ਿਸ਼ ਕਰ ਰਿਹਾ, ਜ਼ਿਆਦਾ ਉਮਰ 'ਚ ਆ ਕੇ ਉਹਨੇ ਬੱਤੀ ਪੈਂਤੀ ਸਾਲਾਂ ਦਾ ਹੋ ਕੇ ਵਿਆਹ ਕਰਾਇਆ, ਉਸ ਤੋਂ ਬਾਅਦ ਉਹ ਡਾਕਟਰ ਨੇ ਚੱਕਰ ਲਾਣੇ ਸ਼ੁਰੂ ਕਰਤੇ ਵੀ ਮੇਰੇ ਤੇ ਅੰਦਰ ਸਪਰਮ ਕਾਊਂਟ ਹੀ ਨਹੀਂ ਹੈਗੇ। ਘਰ ਬੈਠੇ ਬਿਨਾਂ ਕਿਸੇ ਵੈਦ ਤੋਂ, ਬਿਨਾਂ ਕਿਸੇ ਡਾਕਟਰ ਤੋਂ, ਘਰ ਬੈਠੇ ਸਪਰਮ ਦੀ ਫੈਕਟਰੀ ਲੱਗ ਜਾਏਗੀ ਅੰਦਰ ਉਹਦੇ।
ਕੀ ਬਾਤ
ਇੰਨਾ ਵਧੀਆ ਸਿਸਟਮ ਬਣ ਜਾਏਗਾ ਵੀ ਬਹਿ ਜਾ ਬਹਿ ਜਾ ਹੋ ਜਾਏਗੀ।